ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਵੋਟਾਂ ਦੇ ਲਈ 20 ਦਿਨ ਤੋਂ ਵੀ ਘੱਟ ਦਾ ਸਮਾਂ ਬਾਕੀ ਰਹਿ ਗਿਆ ਹੋਵੇ, ਉਮੀਦਵਾਰ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹੋਣ, ਉਹਨਾਂ ਦੀਆਂ ਕੋਸ਼ਿਸ਼ਾਂ ਹੋਣ ਕਿ ਕਿਸੇ ਵੀ ਤਰੀਕੇ ਦੇ ਨਾਲ ਵੋਟਰਾਂ ਨੂੰ ਲੁਭਾਇਆ ਜਾਵੇ, ਉਹਨਾਂ ਦੀਆਂ ਵੋਟਾਂ ਹਾਸਲ ਕੀਤੀਆਂ ਜਾਣ। ਪਰ ਜੇਕਰ ਉਮੀਦਵਾਰਾਂ ਦਾ ਸੜਕਾਂ ਤੇ ਉਤਰਨਾ ਹੀ ਮੁਸ਼ਕਿਲ ਹੋ ਜਾਵੇ, ਪਿੰਡਾਂ 'ਚ ਜਾਣਾ ਮੁਸ਼ਕਿਲ ਹੋ ਜਾਵੇ, ਜਿੱਥੇ ਵੀ ਉਹ ਪਹੁੰਚਣ ਕਾਲੀਆਂ ਝੰਡੀਆਂ ਹੱਥਾਂ 'ਚ ਲੈ ਕੇ ਕੋਈ ਪਹਿਲਾਂ ਤੋਂ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਹੋਵੇ, ਤਾਂ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਪਰ ਜਨਾਬ, ਪੰਜਾਬ 'ਚ ਅੱਜਕੱਲ ਤਸਵੀਰ ਕੁਝ ਅਜਿਹੀ ਹੀ ਨਜ਼ਰ ਆ ਰਹੀ ਹੈ। ਜੀ ਹਾਂ, ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂਆਂ ਦਾ, ਬੀਜੇਪੀ ਦੇ ਆਗੂਆਂ ਦਾ, ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਵਿਰੋਧ ਕਰ ਰਹੇ ਨੇ ਕਿਸਾਨ। ਹੁਣ ਤਾਂ ਨੌਬਤ ਇੱਥੋਂ ਤੱਕ ਆ ਗਈ ਹੈ ਕਿ ਕਿਸਾਨ ਪਿੰਡ-ਪਿੰਡ ਜਾ ਕੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਖਿਲਾਫ ਅਨਾਉਂਸਮੈਂਟ ਤੱਕ ਕਰਨ ਲੱਗੇ ਨੇ ਕਿ ਜਾਂ ਤਾਂ ਇਹਨਾਂ ਪਾਰਟੀਆਂ ਦਾ, ਇਹਨਾਂ ਦੇ ਉਮੀਦਵਾਰਾਂ ਦਾ ਬਾਇਕਾਟ ਕੀਤਾ ਜਾਏ ਜਾਂ ਫਿਰ ਵੋਟਾਂ ਜਦੋਂ ਇਹ ਮੰਗਣ ਆਉਣ ਤਾਂ ਪਹਿਲਾਂ ਇਹਨਾਂ ਨੂੰ ਕੁਝ ਸਵਾਲ ਕੀਤੇ ਜਾਣ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਕਿਵੇਂ ਲਾਊਡ ਸਪੀਕਰ ਲਗਾ ਕੇ ਪਿੰਡ-ਪਿੰਡ ਜਾ ਕੇ ਕਿਸਾਨ, ਕਿਸਾਨ ਲੀਡਰ ਇਹਨਾਂ ਪਾਰਟੀਆਂ ਦਾ ਬਾਇਕਾਟ ਕਰਨ ਦੀ ਅਪੀਲ ਕਰ ਰਹੇ ਨੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਝਾੜੂ ਵਾਲਿਆਂ ਤੇ ਬੀਜੇਪੀ ਵਾਲਿਆਂ ਨੂੰ ਸਵਾਲ ਕਰੋ ਵੀ ਤੁਸੀਂ ਸਾਡਾ ਧੂਰੀ ਦਾ ਸ਼ੂਗਰ ਮਿੱਲ ਬੰਦ ਕਰਿਓ। ਵੀ ਜਦੋਂ ਇਹ ਵੋਟਾਂ ਨੂੰ ਆਉਂਦੇ ਨੇ, ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ ਵੀ ਤੁਸੀਂ ਸਾਡੀ ਵੋਟ ਦੇ ਹੱਕਦਾਰ ਨਹੀਂ ਹੈਗੇ। ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹ ਸਵਾਲ ਕਰਨੇ ਨੇ, ਬੀਜੇਪੀ ਵਾਲਿਆਂ ਨੂੰ ਪੁੱਛਣਾ ਵੀ ਤੁਸੀਂ ਸਾਡੀਆਂ ਮੰਨੀਆਂ ਮੰਗਾਂ ਕਿਉਂ ਨਹੀਂ ਲਾਗੂ ਕਰਦੇ, ਸਾਡਾ 750 ਕਿਸਾਨ ਸ਼ਹੀਦ ਕਰਾਤਾ। ਸਾਡੀਆਂ ਮੰਨੀਆਂ ਮੰਗਾਂ ਕਿਉਂ ਨਹੀਂ ਲਾਗੂ ਕਰਦੇ, ਸਾਡਾ 750 ਕਿਸਾਨ ਸ਼ਹੀਦ ਕਰਾਤਾ।
ਤਸਵੀਰਾਂ ਲਗਾਤਾਰ ਤੁਹਾਨੂੰ ਵਿਖਾ ਰਹੇ ਹਾਂ। ਇਹੋ ਜਿਹੇ ਹਾਲਾਤ ਪਿਛਲੇ ਕਈ ਦਿਨਾਂ ਤੋਂ ਜੋ ਨੇ ਉਹ ਲਗਾਤਾਰ ਬਣੇ ਹੋਏ ਨੇ।
ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹ ਸਵਾਲ ਕਰਨੇ ਨੇ।
ਸਭ ਤੋਂ ਵੱਧ ਵਿਰੋਧ ਜਿਹੜਾ ਹੈ, ਜੇਕਰ ਗੱਲ ਕਰੀਏ ਤਾਂ ਉਹ ਬੀਜੇਪੀ ਦਾ ਹੋ ਰਿਹਾ ਹੈ। ਬੀਜੇਪੀ ਉਮੀਦਵਾਰਾਂ ਨੂੰ ਸਭ ਤੋਂ ਵੱਧ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਅਜਿਹੀ ਤਸਵੀਰ ਲਗਾਤਾਰ ਬਣੀ ਹੋਈ ਹੈ। ਇਹਨਾਂ ਹਾਲਾਤਾਂ ਤੋਂ ਅੱਕੇ ਹੋਏ, ਥੱਕੇ ਹੋਏ ਹੁਣ ਪਾਰਟੀ ਪ੍ਰਧਾਨ ਸੁਨੀਲ ਜਾਖੜ ਜੋ ਨੇ ਉਹ ਮੀਡੀਆ ਦੇ ਸਾਹਮਣੇ ਆਏ। ਉਹਨਾਂ ਨੇ ਕਿਸਾਨਾਂ ਤੇ ਕਿਸਾਨ ਲੀਡਰਾਂ ਤੇ ਤਿੱਖੇ ਸ਼ਬਦੀ ਹਮਲੇ ਕੀਤੇ, ਕਈ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ। ਲਓ ਸੁਣੋ।
ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਕਿਸਾਨ ਦੀ ਸਮੱਸਿਆ ਹੱਲ ਹੋ ਗਈ? ਨਹੀਂ ਹੋਈ ਸਰ, ਨਹੀਂ ਹੋਈ। ਕਿਸਾਨ ਅੱਜ ਵੀ ਸੜਕਾਂ ਤੇ ਬੈਠਾ ਹੈ, ਚਾਹੇ ਕੋਈ ਉਹਨੂੰ ਲਿਆਇਆ ਸ਼ਿੰਗਾਰ ਕੇ, ਬਹਿਕਾ ਕੇ, ਭੜਕਾ ਕੇ ਲਿਆਇਆ, ਅੱਜ ਵੀ ਬੈਠਾ ਹੈ, ਧਰਨਿਆਂ ਤੇ ਬੈਠਾ ਹੈ, ਰੇਲਵੇ ਟਰੈਕ ਤੇ ਬੈਠਾ ਹੈ, ਸੜਕਾਂ ਤੇ ਬੈਠਾ ਹੈ। ਅਗਰ ਐਮਐਸਪੀ ਹੀ ਸਮੱਸਿਆ ਸੀਗੀ, ਤਾਂ ਫਿਰ ਉਹ ਤਾਂ ਸਮੱਸਿਆ ਖਤਮ ਹੋ ਗਈ ਸਾਹਿਬ, ਸਾਰੇ ਦੇ ਸਾਰੀ ਪੇਮੈਂਟ ਆ ਗਈ, 10 ਸਾਲ ਤੋਂ ਆ ਰਹੀ ਹੈ। ਜਦੋਂ ਲਾਣੀ ਤੁਸੀਂ ਝੋਨਾ ਹੀ ਲਾਣਾ ਹੈ, ਫੇਰ ਆ ਕਿਉਂ ਕਾਹਨੂੰ ਪਾਇਆ ਰੌਲਾ? ਆ ਜਿਹੜਾ 23 ਫਸਲਾਂ ਦੀ ਆਪਾਂ ਮੰਗੀ ਜਾਂਦੇ ਆ, ਪਰ 23 ਫਸਲਾਂ ਦੀ ਮੰਗਣੀ ਹੈ, ਫਿਰ ਬਾਗ ਵਾਲੇ ਕਿੱਧਰ ਗਏ ਸਾਹਿਬ? ਐਂ ਕਰੋ, ਬੀਜੇਪੀ ਦਾ ਵਿਰੋਧ ਤਾਂ ਕਰ ਰਹੇ ਹੋ, ਕਰੋ, ਪਰ ਐਂ ਕਰੋ ਫਿਰ ਇੱਕ ਇਹਨਾਂ ਚੋਂ ਪਾਰਟੀ ਚੁਣ ਲਓ ਜਿਹਦੇ ਨਾਲ ਖੜ ਜਾਓ, ਜਿਹੜਾ ਜਾ ਕੇ ਤੁਹਾਡੀ ਉੱਥੇ ਲੜਾਈ ਲੜੂਗੀ।
ਤਾਂ ਜਾਖੜ ਸਾਹਿਬ ਕਹਿ ਰਹੇ ਨੇ ਬੀਜੇਪੀ ਦਾ ਵਿਰੋਧ ਕਰਨਾ ਤਾਂ ਕਰੋ, ਪਰ ਘੱਟੋ ਘੱਟ ਇੱਕ ਪਾਰਟੀ ਤਾਂ ਚੁਣ ਲਓ, ਘੱਟੋ ਘੱਟ ਕਿਸੇ ਦਾ ਸਾਥ ਤਾਂ ਦਿਓ। ਤਾਂ ਦੂਜੇ ਪਾਸੇ ਜਾਖੜ ਸਾਹਿਬ ਦੇ ਵੱਲੋਂ ਜੋ ਗੰਭੀਰ ਇਲਜ਼ਾਮ ਲਗਾਏ ਗਏ, ਕਿਸਾਨ ਯੂਨੀਅਨਾਂ ਦੇ ਲੀਡਰਾਂ ਨੇ ਉਹਨਾਂ ਦਾ ਮੋੜਵਾਂ ਜਵਾਬ ਵੀ ਦਿੱਤਾ। ਇਹ ਗੱਲ ਕਹਿ ਦਿੱਤੀ ਕਿ ਵਕਤ ਬਦਲ ਗਿਆ, ਪਾਰਟੀ ਬਦਲ ਗਈ, ਤਾਂ ਹੁਣ ਬਿਆਨ ਤੇ ਜਜ਼ਬਾਤ ਵੀ ਬਦਲ ਗਏ।
ਅੱਜ ਭਾਜਪਾ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਨੇ ਇੱਕ ਬੜਾ ਮਾੜਾ ਬਿਆਨ ਦਿੱਤਾ ਕਿਸਾਨਾਂ ਲਈ। ਪਤਾ ਨਹੀਂ ਜਦ ਲੋਕ ਪਾਰਟੀਆਂ ਬਦਲ ਲੈਂਦੇ ਨੇ, ਸਾਰੀ ਉਮਰ ਕਾਂਗਰਸ 'ਚ ਰਿਹਾ, ਉਦੋਂ ਕਿਸਾਨ ਵੀ ਚੰਗੇ ਲੱਗਦੇ ਸੀ ਜਾਂ ਅੰਦੋਲਨ ਅਸੀਂ ਭਾਜਪਾ ਦੇ ਖਿਲਾਫ ਕਰ ਰਹੇ ਸੀ, ਉਦੋਂ ਕਹਿੰਦੇ ਸੀ ਬੜਾ ਅੰਦੋਲਨ ਤੁਹਾਡਾ ਠੀਕ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇੱਕ ਇੱਕ ਮੰਗ ਮੰਨਣੀ ਚਾਹੀਦੀ ਆ। ਅੱਜ ਸਾਡੀਆਂ ਇਹਨਾਂ ਨੂੰ ਮੰਗਾਂ ਵੀ ਜਾਖੜ ਸਾਹਿਬ ਨੂੰ ਨਜਾਇਜ਼ ਲੱਗਣ ਲੱਗ ਗਈਆਂ ਨੇ।
ਤਾਂ ਜਿਉਂ-ਜਿਉਂ VOTING ਦਾ ਦਿਨ ਨੇੜੇ ਆ ਰਿਹਾ ਹੈ, ਇਹ ਮਾਮਲਾ ਹੋਰ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਹੁਣ ਤਾਂ ਸਿੱਧੇ ਤੌਰ ਤੇ ਇੱਕ ਦੂਜੇ ਤੇ ਤਿੱਖੇ ਸ਼ਬਦੀ ਹਮਲੇ ਜੋ ਨੇ ਉਹ ਕੀਤੇ ਜਾ ਰਹੇ ਨੇ। PTC news ਦੇ ਮੁੱਖ ਸੰਪਾਦਕ ਹਰਪ੍ਰੀਤ ਸਾਹਨੀ ਜੀ ਸਾਡੇ ਨਾਲ ਮੌਜੂਦ ਨੇ। ਹਰਪ੍ਰੀਤ ਜੀ, ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਗੱਲਬਾਤ ਕੀਤੀ ਇਸ ਮਸਲੇ ਨੂੰ ਲੈ ਕੇ, ਪਰ ਇਹ ਮਸਲਾ ਸ਼ਾਂਤ ਹੋਣ ਦੀ ਬਜਾਏ ਹੁਣ ਤਾਂ ਹੋਰ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਬਿਲਕੁਲ ਇਦਾਂ ਲੱਗਿਆ ਕਿ ਜਿਵੇਂ ਅੱਜ ਬੀਜੇਪੀ ਦਾ ਵੀ ਸਬਰ ਦਾ ਪਿਆਲਾ ਜਿਹੜਾ ਉਹ ਛਲਕ ਗਿਆ। ਅੱਜ ਬੀਜੇਪੀ ਦਾ ਜਿਹੜਾ ਦਰਦ ਆ ਉਹ ਸਾਹਮਣੇ ਆਇਆ ਦੇਖਣ ਦੇ ਵਿੱਚ। ਹਾਲਾਂਕਿ ਸੁਨੀਲ ਜਾਖੜ ਇਸ ਤੋਂ ਪਹਿਲਾਂ ਵੀ ਕਈ ਵਾਰੀ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਸਿੱਧਾ ਚੁਣੌਤੀ ਵੀ ਦੇ ਚੁੱਕੇ ਨੇ ਕਿਸਾਨਾਂ ਨੂੰ ਕਿ ਤੁਸੀਂ ਆਜੋ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਯਾਦ ਹੋਏਗਾ ਕਿ ਕਿਸਾਨਾਂ ਨੇ ਇਹਨਾਂ ਨੂੰ ਕਿਸਾਨ ਭਵਨ ਦੇ ਵਿੱਚ ਸੱਦਾ ਵੀ ਦਿੱਤਾ ਸੀ, ਪਰ ਉੱਥੇ ਨਹੀਂ ਗਏ, ਗੱਲਬਾਤ ਨਹੀਂ ਹੋਈ। ਪਰ ਹੁਣ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਰੋਸ ਮੁਜ਼ਾਹਰੇ ਪ੍ਰਦਰਸ਼ਨ ਵੀ ਤੇਜ਼ ਹੁੰਦੇ ਜਾ ਰਹੇ ਨੇ। ਤਾਂ ਯਕੀਨੀ ਤੌਰ ਤੇ ਹੈ ਜਿਹੜੀ ਪਾਰਟੀ ਦੇ ਖਿਲਾਫ ਰੋਸ ਮੁਜ਼ਾਹਰੇ ਪ੍ਰਦਰਸ਼ਨ ਹੋ ਰਹੇ ਨੇ, ਉਹਨਾਂ ਨੇ ਤਾਂ ਆਪਣਾ ਪੱਖ ਰੱਖਣਾ ਹੀ ਰੱਖਣਾ। ਪਰ ਨਾਲ ਹੀ ਇੱਕ ਜਿਹੜੀ ਗੱਲ ਐਡ ਆਨ ਹੋਈ ਹੈ, ਉਹ ਹੋਈ ਹੈ ਆਮ ਆਦਮੀ ਪਾਰਟੀ ਦਾ ਵਿਰੋਧ। ਹੁਣ ਤਾਂ ਸਪੀਕਰ ਲਗਾ ਕੇ ਉਹ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕਰਦੇ ਹੋਏ ਕਿਸਾਨ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ। ਉਹ ਕਹਿੰਦੇ ਨੇ ਕਿ ਵਿਰੋਧ ਨਹੀਂ ਕਰਨਾ, ਪਹਿਲਾਂ ਸਵਾਲ ਪੁੱਛੋ, ਸਵਾਲਾਂ ਦੇ ਜਵਾਬ ਪੁੱਛੋ। ਜੇ ਤਾਂ ਜਵਾਬ ਦਿੰਦੇ ਨੇ, ਸਟੀਕ ਜਵਾਬ ਦਿੰਦੇ ਨੇ ਤਾਂ ਠੀਕ ਹੈ, ਜੇ ਜਵਾਬ ਨਹੀਂ ਦਿੰਦੇ, ਜੇ ਭੱਜਦੇ ਨੇ, ਤਾਂ ਫਿਰ ਉਹਨਾਂ ਦਾ ਵਿਰੋਧ ਕੀਤਾ ਜਾਵੇ, ਕਾਲੀਆਂ ਝੰਡੀਆਂ ਦਿਖਾਈਆਂ ਜਾਣ। ਔਰ ਅਮੂਮਨ ਹੋ ਵੀ ਇਸੇ ਤਰ੍ਹਾਂ ਰਿਹਾ ਕਿ ਕਿਸਾਨ ਜਥੇਬੰਦੀਆਂ ਦੇ ਕੁਝ ਲੋਕ ਇਕੱਠੇ ਹੋ ਕੇ ਜਾਂਦੇ ਨੇ, ਜਦੋਂ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਵਾਲਾਂ ਦੇ ਜਵਾਬ ਨਹੀਂ ਮਿਲਦੇ, ਨਾ ਉਹ ਆਮ ਆਦਮੀ ਪਾਰਟੀ ਤੇ ਨਾ ਬੀਜੇਪੀ ਤੋਂ, ਤਾਂ ਜਾ ਕੇ ਫਿਰ ਉੱਥੇ ਵਿਰੋਧ ਵਾਲਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ, ਕਾਲੇ ਝੰਡੇ ਦਿਖਾਏ ਜਾਂਦੇ ਨੇ। ਆਪਾਂ ਅਨਾਉਂਸਮੈਂਟ ਸੁਣੀ ਹੈ ਕਿ ਅਨਾਉਂਸਮੈਂਟ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਉਹਨਾਂ ਤੋਂ ਸਵਾਲ ਕੀਤੇ ਜਾਣ, ਜੇ ਸਵਾਲਾਂ ਦੇ ਜਵਾਬ ਨਹੀਂ ਮਿਲਦੇ ਤਾਂ ਉਹਨਾਂ ਦਾ ਬਾਈਕਾਟ ਕੀਤਾ ਜਾਵੇ ਮੁਕੰਮਲ, ਉਹਨਾਂ ਨੂੰ ਕਾਲੇ ਝੰਡੇ ਦਿਖਾਏ ਜਾਣ, ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਸੋ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ 70% ਆਬਾਦੀ ਸਾਡੀ ਪਿੰਡਾਂ ਦੇ ਵਿੱਚ ਹੈਗੀ ਹੈ ਤੇ 70% ਆਬਾਦੀ ਪਿੰਡਾਂ ਦੇ ਵਿੱਚ, ਵਿਚ ਮੀਨਸ ਕਿ 70% ਵੋਟ ਫੀਸਦ ਹੈ ਜਿਹੜੀ ਉਹ ਪਿੰਡਾਂ ਦੇ ਵੀ ਹੈਗੀ ਹੈ।
ਤੇ 70% ਵੋਟ ਫੀਸਦ ਜੇ ਤੁਹਾਡੇ ਅਗੇਂਸਟ ਹੋ ਜੇ ਤਾਂ ਤੁਸੀਂ ਨਤੀਜੇ ਯਕੀਨਨ ਸਮਝ ਸਕਦੇ ਹਾਂ ਕਿ ਪ੍ਰਭਾਵਿਤ ਹੋਣਗੇ ਹੋਣਗੇ। ਹਾਲਾਂਕਿ ਆਮ ਆਦਮੀ ਪਾਰਟੀ ਹੋਵੇ ਜਾਂ ਬੀਜੇਪੀ ਹੋਵੇ, ਉਹ ਕਹਿੰਦੇ ਨੇ ਕਿ ਇਹ ਜਿਹੜੇ ਲੋਕ ਨੇ, ਆਮ ਆਦਮੀ ਪਾਰਟੀ ਦਾ ਆਫੀਸ਼ੀਅਲੀ ਹਜੇ ਸਟੇਟਮੈਂਟ ਨਹੀਂ ਆਈ, ਬੀਜੇਪੀ ਦੀ ਜ਼ਰੂਰ ਆ ਗਈ ਹੈ ਕਿ ਅੱਜ ਕੱਲ੍ਹ ਹਰਾ ਪੱਟਾ ਪਾ ਕੇ ਗਲੇ ਦੇ ਵਿੱਚ ਕੋਈ ਵੀ ਕਿਸਾਨ ਬਣ ਜਾਂਦਾ। ਉਹ ਲਗਾਤਾਰ ਇਹ ਕਹਿੰਦੇ ਨੇ ਕਿ ਕੁਝ ਕਿਸਾਨ ਜਥੇਬੰਦੀਆਂ ਜਾਂ ਕੁਝ ਕਿਸਾਨ ਨੇ ਜਿਹੜੇ ਉਹ ਸਾਰੇ ਹੀ ਕਿਸਾਨਾਂ ਦੀ ਨੁਮਾਇੰਦਗੀ ਨਹੀਂ ਕਰਦੇ। ਇਹ ਨਾ ਸਮਝ ਲਿਆ ਜਾਵੇ ਕਿ ਸਾਰੇ ਹੀ ਕਿਸਾਨ ਸਾਡੇ ਖਿਲਾਫ ਨੇ ਜਾਂ ਸਾਡੇ ਉਲਟ ਵੋਟ ਭੁਗਤਾਉਣਗੇ, ਪਰ ਇੰਨਾ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਸੱਤਾਧਾਰੀ ਧਿਰਾਂ, ਭਾਵੇਂ ਉਹ ਕੇਂਦਰ ਦੀ ਹੋਵੇ ਜਾਂ ਸੂਬੇ ਦੀ ਹੋਵੇ, ਉਹਨਾਂ ਦੇ ਲਈ ਕਿਸਾਨਾਂ ਨੇ ਮਾਹੌਲ ਜਿਹੜਾ ਉਹ ਸੁਖਮਈ ਨਹੀਂ ਬਣਾਇਆ ਹੋਇਆ। ਸਵਾਲਾਂ ਦੇ ਘੇਰੇ ਦੇ ਵਿੱਚ ਤਾਂ ਜ਼ਰੂਰ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਨੂੰ।
ਬਿਲਕੁਲ, ਇਹ ਦੋਵੇਂ ਪਾਰਟੀਆਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਪਰ ਸਵਾਲ ਇਹ ਵੀ ਹੈ ਫਿਰ ਇਹ ਹਾਲਾਤ ਸ਼ਾਂਤ ਹੋਣਗੇ ਕਿਵੇਂ? ਜਿਵੇਂ ਅੱਜ ਜਾਖੜ ਸਾਹਿਬ ਨੇ ਸਿੱਧੇ ਤੌਰ ਤੇ ਸਵਾਲ ਕਰ ਦਿੱਤਾ ਕਿ ਤੁਸੀਂ ਸਾਨੂੰ ਸਵਾਲ ਕਰਨਾ ਹੈ ਕਰੋ, ਪਰ ਰੇਲਵੇ ਟਰੈਕਾਂ ਤੇ ਬੈਠਣ ਦੇ ਨਾਲ ਕੀ ਹੋਵੇਗਾ? ਇਸ ਦੇ ਨਾਲ ਜੋ ਆਮ ਲੋਕ ਨੇ, ਜਿਨ੍ਹਾਂ ਦੇ 100 ਕੰਮਕਾਰ ਨੇ, ਵਪਾਰ ਨੇ, ਉਹ ਲੋਕ ਪ੍ਰਭਾਵਿਤ ਹੁੰਦੇ ਨੇ। ਇੱਥੋਂ ਤੱਕ ਜਾਖੜ ਸਾਹਿਬ ਦੀ ਅੱਜ ਸਟੇਟਮੈਂਟ ਆਈ ਹੈ ਕਿ ਕਿਤੇ ਨਾ ਕਿਤੇ ਕਿਸਾਨਾਂ ਦਾ ਵਿਰੋਧੀ ਧਿਰਾਂ ਪੋਲੀਟੀਕਲ ਇਸਤੇਮਾਲ ਕਰ ਰਹੀਆਂ ਨੇ।
ਬਿਲਕੁਲ, ਦੇਖੋ ਇੱਕ ਗੱਲ ਤਾਂ ਬਿਲਕੁਲ ਠੀਕ ਹੈ ਕਿ ਪੰਜਾਬ ਦੇ ਲੋਕ ਸਫ਼ਰ ਕਰ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ। ਮੇਨ ਹਾਈਵੇ ਤੇ ਤੁਸੀਂ ਬਹਿ ਗਏ ਜਿਹੜਾ ਹਰਿਆਣਾ ਤੇ ਪੰਜਾਬ ਨੂੰ ਜੋੜਦਾ, ਉੱਥੇ ਚਲੋ ਉਹ ਬੰਦ ਹੋ ਗਿਆ, ਲੋਕਾਂ ਨੇ ਬਦਲਵਾਂ ਰਾਹ ਲੱਭ ਲਿਆ। ਹੁਣ ਠੀਕ ਇਸੇ ਤਰ੍ਹਾਂ ਰੇਲ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਤੁਸੀਂ ਰੇਲ ਨੈਟਵਰਕ ਨੂੰ ਪੰਜਾਬ ਦੇ ਨਾਲ ਜਿਹੜੀ ਲਾਈਨ ਜੋੜਦੀ ਹੈ ਉਹ ਤੋੜ ਕੇ ਰੱਖ ਦਿੱਤੀ। ਹੁਣ ਜਦੋਂ ਕਿਸਾਨਾਂ ਦਾ ਪੱਖ ਸੁਣਦੇ ਹੋ, ਉਹ ਕਹਿੰਦੇ ਨੇ ਕਿ ਨਾ ਤਾਂ ਅਸੀਂ ਇਹ ਰਾਹ ਰੋਕਿਆ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਰਾਹ ਬੀਜੇਪੀ ਨੇ ਰੋਕਿਆ, ਔਰ ਰੇਲ ਲਾਈਨ ਤੇ ਬੈਠਣਾ ਸਾਨੂੰ ਇਸ ਕਰਕੇ ਪਿਆ ਕਿਉਂਕਿ ਸਾਡੇ ਤਿੰਨ ਬੰਦੇ ਜਿਹੜੇ ਉਹ ਚੁੱਕ ਲਏ ਗਏ ਔਰ ਬਿਨਾਂ ਕਿਸੇ ਕਾਰਨ ਦੇ ਚੁੱਕ ਲਏ ਗਏ, ਸਖਤ ਧਾਰਾਵਾਂ ਲਾ ਕੇ ਚੁੱਕੇ ਗਏ, ਉਹਨਾਂ ਨੂੰ ਛੱਡਿਆ ਨਹੀਂ ਜਾਂਦਾ ਤਦ ਤੱਕ ਅਸੀਂ ਰੇਲ ਲਾਈਨਾਂ ਖਾਲੀ ਨਹੀਂ ਕਰਨੀਆਂ, ਤੇ ਕੱਲ੍ਹ ਨੂੰ ਕਿਸੇ ਨੂੰ ਵੀ ਇਹ ਚੁੱਕ ਸਕਦੇ ਨੇ। ਇਹ ਦੋਵੇਂ ਧਿਰਾਂ ਨੂੰ ਸੁਣਿਆ ਜਾਵੇ ਤਾਂ ਕਿਤੇ ਨਾ ਕਿਤੇ ਉਹ ਠੀਕ ਨਜ਼ਰ ਆਉਂਦੀਆਂ ਨੇ, ਪਰ ਇਸ ਸਭ ਦੇ ਵਿੱਚ ਪਿਸ ਕੌਣ ਰਿਹਾ, ਨੁਕਸਾਨ ਕਿਸ ਦਾ ਹੋ ਰਿਹਾ? ਤੇ ਪੰਜਾਬ ਦੀ ਜਨਤਾ ਦਾ ਹੋ ਰਿਹਾ, ਪੰਜਾਬ ਦੇ ਛੋਟੇ ਵਪਾਰੀਆਂ ਦਾ, ਵੱਡੇ ਵਪਾਰੀਆਂ ਦਾ ਹੋ ਰਿਹਾ। ਜਿਹੜੇ ਕਰੋੜਾਂ ਰੁਪਇਆਂ ਦੀ ਲੈਣ ਦੇਣ ਹੁੰਦਾ ਸੀਗਾ ਬਾਈ ਟ੍ਰੇਨ ਬਾਈ ਰੋਡ, ਉਹ ਕਰੋੜਾਂ ਰੁਪਇਆਂ ਦਾ ਲੈਣ ਦੇਣ ਪੂਰੀ ਤਰ੍ਹਾਂ ਇਫੈਕਟ ਹੋ ਰਿਹਾ ਔਰ ਇਸ ਬਾਰੇ ਸੋਚਣਾ ਪਏਗਾ। ਵਪਾਰ ਮੰਡਲ ਦੇ ਕੁਝ ਆਗੂ ਨੇ ਜਿਹੜੇ ਉਹ ਮਿਲ ਕੇ ਵੀ ਆਏ ਸੀਗੇ ਕਿਸਾਨਾਂ ਨੂੰ ਔਰ ਕਿਸਾਨਾਂ ਨੂੰ ਅਪੀਲ ਵੀ ਕੀਤੀ ਗਈ ਸੀ, ਪਰ ਕਿਸਾਨ ਨੂੰ ਕਹਿੰਦੇ ਕਿ ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਅਸੀਂ ਇਹ ਧਰਨਾ ਜਾਂ ਰੋਸ ਮੁਜ਼ਾਹਰਾ ਨਹੀਂ ਚੁੱਕਾਂਗੇ। ਔਰ ਇਹਦੇ ਨਾਲ ਇੱਕ ਹੋਰ ਗੱਲ,
ਪਰ ਸਾਨੀ ਸਾਹਿਬ, ਜਾਖੜ ਸਾਹਿਬ ਤਾਂ ਕਹਿ ਰਹੇ ਨੇ ਕਿ ਅਸੀਂ ਤਾਂ ਮੰਗ ਜੋ ਤੁਸੀਂ ਐਮਐਸਪੀ ਤੁਹਾਡੀ ਮੇਨ ਮੰਗ ਹੈ, ਐਮਐਸਪੀ ਤਾਂ ਅਸੀਂ ਤੁਹਾਡੀ ਮੰਗ ਜਿਹੜੀ ਹੈ ਉਹ ਮੰਨੀ ਬੈਠੇ ਹਾਂ, 10 ਸਾਲਾਂ ਤੋਂ ਤੁਹਾਨੂੰ ਐਮਐਸਪੀ ਦੇ ਰਹੇ ਹਾਂ। ਉਹ ਤਾਂ ਕਹਿ ਰਹੇ ਨੇ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਕਿਉਂ ਨਹੀਂ ਪੁੱਛਦੇ ਕਿ ਉਹ ਫਸਲਾਂ ਤੇ ਬੋਨਸ ਕਿਉਂ ਨਹੀਂ ਦੇ ਰਹੇ, ਜੋ ਧਰਨੇ ਤੁਸੀਂ ਸੜਕਾਂ ਤੇ ਰੇਲਵੇ ਟਰੈਕਾਂ ਤੇ ਲਾਏ ਨੇ ਉਹਨਾਂ ਦੇ ਬੂਹੇ ਮੂਹਰੇ ਲਾਓ।
ਬਿਲਕੁਲ ਠੀਕ ਹੈ, ਇਹ ਸਵਾਲ ਮੈਂ ਵੀ ਉਹਨਾਂ ਨੂੰ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਸਵਾਲ ਕਿਉਂ ਨਹੀਂ ਪੁੱਛਦੇ ਜਿਹੜੇ ਕਹਿੰਦੇ ਸੀ 5 ਮਿੰਟ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦਾਂਗੇ। ਭਾਵੇਂ ਕਿ ਜਾਖੜ ਸਾਹਿਬ ਕਹਿ ਰਹੇ ਨੇ ਕਿ ਝੋਨੇ ਤੇ ਕਣਕ ਤੇ ਐਮਐਸਪੀ ਮਿਲਦੀ ਹੈ, ਪਰ ਕਿਸਾਨ ਜਥੇਬੰਦੀਆਂ 23 ਫਸਲਾਂ ਤੇ ਐਮਐਸਪੀ ਦੀ ਡਿਮਾਂਡ ਕਰ ਰਹੀਆਂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਬਹੁਤਾ ਰਕਬਾ ਕਣਕ ਤੇ ਝੋਨੇ ਦਾ ਹੀ ਹੈ। ਉਹ ਕਹਿੰਦੇ ਨੇ ਕਣਕ ਤੇ ਝੋਨੇ ਦਾ ਰਕਬਾ ਇਸ ਕਰਕੇ ਹੈ ਕਿਉਂਕਿ ਇਸ ਤੇ ਐਮਐਸਪੀ ਮਿਲਦੀ ਹੈ।
ਐਮਐਸਪੀ ਹੈ ਜੀ।
ਜੇ 23 ਫਸਲਾਂ ਤੇ ਐਮਐਸਪੀ ਮਿਲਣੀ ਸ਼ੁਰੂ ਹੋ ਜਾਏ, ਅਸੀਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਕੁਝ ਹੋਰ ਫਸਲਾਂ ਵੀ ਬੀਜ ਸਕਦੇ ਹਾਂ। ਪਰ ਸਵਾਲ ਜਾਖੜ ਸਾਹਿਬ ਦਾ ਇਹ ਸੀਗਾ ਕਿ ਤੁਸੀਂ ਆਪ ਦੇ ਖਿਲਾਫ ਪ੍ਰੋਟੈਸਟ ਕਿਉਂ ਨਹੀਂ ਕਰਦੇ? ਤਾਂ ਉਹਨਾਂ ਦਾ ਕਹਿਣਾ ਕਿ ਮੌਕਾ ਆਉਣ ਤੇ ਅਸੀਂ ਆਪ ਦੇ ਖਿਲਾਫ ਵੀ ਕਰਾਂਗੇ, ਆਪ ਦੇ ਖਿਲਾਫ ਵੀ ਕਰ ਰਹੇ ਹਾਂ, ਸਵਾਲ ਉਹਨਾਂ ਨੂੰ ਵੀ ਪੁੱਛ ਰਹੇ ਹਾਂ।
ਖੇਤੀਬਾੜੀ ਮੰਤਰੀ ਨੂੰ ਵੀ ਸਵਾਲ ਪੁੱਛੇ ਜਾਂਦੇ ਨੇ, ਖੁੱਡੀਆਂ ਸਾਹਿਬ ਨੂੰ ਸਵਾਲ ਕੀਤੇ ਜਾਂਦੇ ਨੇ, ਪਰ ਇੱਕ ਗੱਲ ਤਾਂ ਬਿਲਕੁਲ ਸਾਫ਼ ਨਜ਼ਰ ਆਉਂਦੀ ਹੈ ਨਾ ਕਿ ਜਿੰਨਾ ਤਿੱਖਾ ਵਿਰੋਧ ਬੀਜੇਪੀ ਦੇ ਖਿਲਾਫ ਹੋ ਰਿਹਾ, ਓਨਾ ਤਿੱਖਾ ਵਿਰੋਧ ਉਹ ਆਪ ਦੇ ਖਿਲਾਫ ਨਹੀਂ ਕਰ ਰਹੇ।
ਨਹੀਂ ਕਰ ਰਹੇ।
ਇਸ ਕਰਕੇ ਬੀਜੇਪੀ ਦਾ ਦਰਦ ਹੈ ਕਿ ਤੁਸੀਂ ਇੱਕ ਪਾਸੜ ਹੋ ਜਾਂ ਫਿਰ ਕਹਿੰਦੇ ਤੁਸੀਂ ਲਕੀਰ ਖਿੱਚ ਕੇ ਕਹੋ ਵੀ ਆਹ ਪਾਰਟੀ ਦੇ ਨਾਲ ਅਸੀਂ ਖੜੇ ਹਾਂ, ਜੋ ਕਿ ਕਿਸਾਨ ਜਥੇਬੰਦੀਆਂ ਕਰ ਨਹੀਂ ਸਕਦੀਆਂ, ਕਿਉਂਕਿ ਇਲੈਕਸ਼ਨ ਖੁਦ ਵੀ ਲੜ ਕੇ ਉਹ ਦੇਖ ਚੁੱਕੀਆਂ ਨੇ, ਖੁਦ ਵੀ ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਇਸ ਕਰਕੇ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੇ ਸਿਆਸਤ ਤੋਂ ਕਿਨਾਰਾ ਕਰ ਲਿਆ, ਪਰ ਪੋਲੀਟੀਕਲ ਪਾਰਟੀਆਂ ਦੇ ਖਿਲਾਫ ਆਪਣਾ ਝੰਡਾ ਹੋਰ ਉੱਚਾ ਚੱਕ ਲਿਆ।
ਸ਼ਾਇਦ ਇਸ ਲਈ ਜਾਖੜ ਸਾਹਿਬ ਨੇ ਅੱਜ ਇੱਕ ਸਵਾਲ ਵੀ ਕਰ ਦਿੱਤਾ ਕਿ ਤੁਸੀਂ ਬੀਜੇਪੀ ਦਾ ਵਿਰੋਧ ਤਾਂ ਕਰ ਰਹੇ ਹੋ, ਬਟ ਫਿਰ ਘੱਟੋ ਘੱਟ ਇਹ ਤਾਂ ਦੱਸ ਦਿਓ ਨਾ ਕਿ ਕਿਸੇ ਦੇ ਨਾਲ ਵੀ ਹੋ ਜਾਂ ਨਹੀਂ ਹੋ।
ਹਾਂ
ਜੋ ਤੁਸੀਂ ਮੰਗਾਂ ਆਪਣੀਆਂ ਰੱਖ ਰਹੇ ਹੋ ਅੱਗੇ, ਉਹ ਸੜਕਾਂ ਤੇ ਬੈਠ ਕੇ ਜਾਂ ਪੰਚਾਇਤਾਂ ਦੇ ਵਿੱਚ ਗੱਲਬਾਤ ਕਰਨ ਦੇ ਨਾਲ ਤਾਂ ਮੰਗੀਆਂ ਜੋ ਨੇ ਉਹ ਮੰਨੀਆਂ ਨਹੀਂ ਜਾਣੀਆਂ, ਜਾਣਾ ਤਾਂ ਪਾਰਲੀਮੈਂਟ ਦੇ ਵਿੱਚ ਹੈ। ਫਿਰ ਤੁਸੀਂ ਉੱਥੇ ਤੱਕ ਆਪਣੀਆਂ ਮੰਗਾਂ ਪਹੁੰਚਾਓਗੇ ਕਿਵੇਂ ਜੇਕਰ ਤੁਸੀਂ ਹਰ ਕਿਸੇ ਦਾ ਵਿਰੋਧ ਹੀ ਕਰੀ ਜਾ ਰਹੇ ਹੋ ਤਾਂ?
ਬਿਲਕੁਲ ਠੀਕ ਹੈ। ਦੇਖੋ, ਕਿਸਾਨ ਕਹਿੰਦੇ ਨੇ ਕਿ ਪਹਿਲਾਂ ਉਹਨਾਂ ਦਾ ਮੌਕਾ ਸੀ, ਉਹਨਾਂ ਦਾ ਟਾਈਮ ਸੀ, ਹੁਣ ਸਾਡਾ ਟਾਈਮ, ਹੁਣ ਸਾਡਾ ਮੌਕਾ। ਪਹਿਲਾਂ ਅਸੀਂ ਜਾਣਾ ਚਾਹੁੰਦੇ ਸੀ, ਸਾਨੂੰ ਜਾਣ ਨਹੀਂ ਦਿੱਤਾ, ਸਾਨੂੰ ਰੋਕ ਲਿਆ ਗਿਆ। ਅਸੀਂ ਬਹੁਤ ਸਾਰੀਆਂ ਦਲੀਲਾਂ ਦਿੱਤੀਆਂ, ਸਾਰੀਆਂ ਦਲੀਲਾਂ ਜਿਹੜੀਆਂ ਉਹਨਾਂ ਨੇ ਸਾਈਡਲਾਈਨ ਕਰ ਦਿੱਤੀਆਂ। ਹੁਣ ਸਾਡਾ ਵਕਤ ਹੈ, ਹੁਣ ਉਹ ਚੋਣ ਪ੍ਰਚਾਰ ਲਈ ਆਉਂਦੇ ਨੇ, ਹੁਣ ਅਸੀਂ ਸਵਾਲ ਪੁੱਛਦੇ ਹਾਂ, ਅਸੀਂ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਉਹਨਾਂ ਨੂੰ। ਮਤਲਬ ਕਿਤੇ ਨਾ ਕਿਤੇ ਉਹ ਸੇਕ ਦੇਣਾ ਚਾਹੁੰਦੇ ਨੇ ਕਿ ਜਿੱਦਾਂ ਦਾ ਸੇਕ ਸਾਨੂੰ ਤੁਸੀਂ ਲਾਇਆ, ਉੱਦਾਂ ਦਾ ਸੇਕ ਹੁਣ ਤੁਸੀਂ ਵੀ ਝੇਲੋ, ਤੁਹਾਨੂੰ ਵੀ ਪਤਾ ਲੱਗੇ ਕਿ ਕਿਵੇਂ ਕਿਸਾਨਾਂ ਨੂੰ ਰੋਕਿਆ ਜਾਂਦਾ, ਕਿਵੇਂ ਦਿੱਲੀ ਜਾਣ ਤੋਂ ਰੋਕਿਆ ਜਾਂਦਾ। ਹੁਣ ਤੁਹਾਨੂੰ ਪਿੰਡਾਂ ਦੇ ਵਿੱਚ ਅਸੀਂ ਵੜਨ ਨਹੀਂ ਦੇਣਾ।
ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਚੋਣਾਂ ਦੇ ਵਿੱਚ ਅਕਸਰ ਅਸੀਂ ਪਿਛਲੇ ਕੁਝ ਸਾਲਾਂ 'ਚ ਇੱਕ ਟ੍ਰੈਂਡ ਵੇਖਿਆ ਕਿ ਚੋਣਾਂ 'ਚ ਇੱਕ ਮੁੱਦਾ ਸਭ ਤੋਂ ਵੱਧ ਗਰਮਾਇਆ ਹੁੰਦਾ ਹੈ, ਉਹ ਮੁੱਦਾ ਹੁੰਦਾ ਹੈ ਬੇਅਦਬੀ ਦਾ ਮੁੱਦਾ। ਪਰ ਇਸ ਵਾਰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਇਹ ਮੁੱਦਾ ਕਿਤੇ ਗੁਆਚਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ, ਪਰ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਜ਼ਰੂਰ ਹੈ ਕਿ ਤਕਰੀਬਨ ਇੱਕ ਦਹਾਕੇ ਦਾ ਸਮਾਂ ਹੋ ਚੱਲਾ ਹੈ, ਆਖਿਰ ਇਨਸਾਫ ਕਦੋਂ ਮਿਲੇਗਾ? ਇਸ ਸਭ ਦੇ ਵਿਚਾਲੇ ਜਿਸ ਸ਼ਖਸ ਦੀ ਅਗਵਾਈ ਦੇ ਵਿੱਚ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਸਭ ਤੋਂ ਪਹਿਲੀ ਜਾਂਚ ਕਮਿਸ਼ਨ ਬੈਠੀ, ਜਿਸ ਨੇ ਸਭ ਤੋਂ ਪਹਿਲਾਂ ਜਾਂਚ ਕੀਤੀ, ਉਸਨੇ PTC News ਦੇ ਖਾਸ ਪ੍ਰੋਗਰਾਮ ਵਿਚਾਰ ਤਕਰਾਰ ਦੇ ਵਿੱਚ ਇੱਕ ਅਜਿਹਾ ਖੁਲਾਸਾ ਕਰ ਦਿੱਤਾ ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਪਹਿਲਾਂ ਤੁਸੀਂ ਇਹ ਬਾਈਟ ਸੁਣੋ, ਫਿਰ ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰਾਂਗੇ।
ਪਾਰਟੀ ਆਪਣੀ ਪਾਵਰ 'ਚ ਨਹੀਂ ਸੀ, ਆਪਣਾ ਕੋਈ ਫਾਲਟ ਨਹੀਂ, ਤੇ ਆਪਾਂ ਕਿਉਂ ਨਹੀਂ ਇਹਨੂੰ ਪਬਲਿਕ ਕਰਦੇ?
ਹਾਂ
ਇਸ ਰਿਪੋਰਟ ਪਬਲਿਕ ਹੋਣ 'ਚ ਮੇਰਾ ਤਾਂ ਕੋਈ, ਮੈਨੂੰ ਤਾਂ ਕੋਈ ਬੈਨੀਫਿਟ ਨਹੀਂ ਮਿਲਣਾ, ਮੇਰਾ ਕੋਈ ਸਟਾਰ ਨਹੀਂ ਲੱਗ ਜਾਣੇ, ਠੀਕ ਨਹੀਂ?
ਜੀ, ਹਾਂ, ਫਿਰ ਕਿਉਂ ਨਹੀਂ ਕੀਤੀ ਗਈ?
ਤਾਂ ਤੁਸੀਂ ਕਿਉਂ ਨਹੀਂ ਕਰਦੇਗੇ? ਇਹਦਾ ਪਿੱਛੇ ਰੀਜ਼ਨ ਤਾਂ ਪਿੱਛੇ ਬਿਲਕੁਲ ਡੈਫੀਨਿਟ ਇਹੀ ਹੋਏਗਾ ਨਾ ਵੀ ਇਹ ਪਾਰਟੀ ਵੀ ਦੇ ਵਿੱਚ ਵੀ ਕੋਈ ਇਨਵੋਲਵਮੈਂਟ ਹੈਗੀ ਆ। ਮੇਰੇ ਕੋਲੇ ਕਈ ਆਈਏਐਸ ਅਫਸਰ, ਬੜੇ ਸੀਨੀਅਰ ਅਫਸਰ, ਆਈਪੀਐਸ ਅਫਸਰ, ਉਹਨਾਂ ਨੇ ਵੀ ਮੈਨੂੰ ਇਹ ਪੁਆਇੰਟ ਆਊਟ ਕੀਤਾ ਵੀ ਇਹ ਕੋਈ ਇੰਡੀਕੇਸ਼ਨ ਇੱਧਰ ਨੂੰ ਵੀ ਜਾ ਰਹੀ ਹੈ, ਦਿੱਲੀ ਵੱਲ ਨੂੰ ਜਾ ਰਹੀ ਹੈ।
ਹੂੰ ਜੀ, ਹੂੰ ਹੂੰ
ਕੋਈ ਇੱਕ ਹਰਿਆਣੇ ਦਾ
ਹੂੰ
ਹੈ ਆਦਮੀ, ਜੈਂਟਲਮੈਨ, ਉਹ ਐਟ ਪ੍ਰੈਜ਼ੈਂਟ ਪੰਜਾਬ ਦੇ ਵਿੱਚ ਸੈਟਲਡ ਹੈਗਾ, ਇੱਕ ਸਿੱਖ ਪ੍ਰੀਚਰ।
ਜੀ, ਹੂੰ ਹਾਂ
ਉਹਦਾ ਆਪਣੇ ਬਾਬਾ ਜੀ ਸਰਸੇ ਵਾਲੇ ਜਿਹੜੇ ਆ ਉਹਨਾਂ ਨਾਲ ਵੀ ਤੇ ਦਿੱਲੀ ਵਾਲਿਆਂ ਨਾਲ ਵੀ ਘੁੰਮ ਘੁਮਾ ਕੇ ਜੇ ਹੈ, ਉਹਨਾਂ ਨੂੰ ਵੀ ਲਿਆਂਦਾ ਗਿਆ, ਲੇਕਿਨ
ਹੂੰ ਹੂੰ ਹੂੰ
ਕੋਈ ਟੈਲੀਫੋਨ ਆਇਆ ਤੇ ਇੰਟਰੋਗੇਟ ਨਹੀਂ ਕੀਤਾ ਗਿਆ।
ਹਾਂ ਹੂੰ
ਇਹ ਸਾਰੀ ਗੱਲਾਂ ਨੂੰ ਲਿੰਕ ਹੋ ਰਿਹਾ ਵੀ ਇਹਨਾਂ ਦੇ ਵਿੱਚ ਇਹਨਾਂ ਪਾਰਟੀ ਦਾ ਵੀ ਕਿਸੇ ਲੀਡਰ ਦਾ ਵੱਡਿਆਂ ਦਾ ਕੋਈ ਹੱਥ ਆ।
ਮਤਲਬ ਤੁਹਾਨੂੰ ਲੱਗਦਾ ਕਿ ਉਹ ਵੀ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਹੈ ਬੰਦਾ, ਜਾਂ ਉਧਰੋਂ ਵੀ ਆਇਆ ਕਿ ਇਸ ਬੰਦੇ ਦਾ ਨਾਮ ਨਾ ਸਾਹਮਣੇ ਲਿਆਂਦਾ ਜਾਵੇ?
ਉਹ ਦੇਖੋ, ਦਿੱਲੀ ਨੂੰ ਆਮ ਆਦਮੀ ਪਾਰਟੀ ਦੇ ਜਾਂ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਆ, ਉਹ ਦਿੱਲੀ ਦੇ ਵਿੱਚ ਹਾਇਰ ਅਥਾਰਟੀ ਕੌਣ ਹੈ?
ਹੂੰ
ਦਿੱਲੀ ਦੇ ਵਿੱਚ ਹਰਿਆਣੇ ਨੂੰ ਕੌਣ ਬਿਲੋਂਗ ਕਰਦਾ?
ਜੀ ਹੂੰ ਬਿਲਕੁਲ ਠੀਕ ਗੱਲ ਤੁਹਾਡੀ।
ਉਹਦਾ ਲਿੰਕ ਕਿੱਧਰ ਨੂੰ ਜਾਂਦਾ ਹੈਗਾ?
ਹੂੰ ਬਿਲਕੁਲ ਠੀਕ।
ਹੁਣ ਮੈਂ ਨਾ ਕਿ ਡਾਇਰੈਕਟਲੀ ਨਾਂ ਲਵਾਂਗਾ ਤੇ ਫਿਰ ਥੋੜੀ ਪ੍ਰੋਬਲਮ ਆਏਗੀ। ਮੈਂ ਤਾਂ ਇਹ ਵੀ ਕਿਹਾ ਸੀ ਵੀ ਜੇ ਤੁਹਾਨੂੰ, ਮੈਂ ਤਾਂ ਅਕਾਲ ਤਖਤ ਸਾਹਿਬ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਉਸ ਉੱਪਰ ਕਹਿਣ ਨੂੰ ਤਿਆਰ ਆ ਇਹ ਗੱਲਾਂ, ਤੇ ਤੁਸੀਂ ਕਰੋ, ਨਹੀਂ ਕਰਦੇ ਜਾ ਕੇ ਤੁਸੀਂ ਪੇਸ਼ ਹੋ ਜਾਓ ਵੀ ਇਹ ਬਿਲਕੁਲ ਗਲਤ ਬੋਲ ਰਹੇ।
ਨਹੀਂ, ਮੈਂ ਸਮਝ ਗਿਆ ਸਰ। ਜੀ ਜੀ ਹੂੰ ਹੂੰ ਹੂੰ
ਮੈਂ ਨਾ ਕੀ ਤਿਆਰ ਹੈਗਾ।
ਹੂੰ
ਤਾਂ ਇੱਥੇ ਉਸ ਰਿਪੋਰਟ ਦੀ ਗੱਲ ਹੋ ਰਹੀ ਹੈ ਜੋ ਜਸਟਿਸ ਜ਼ੋਰਾ ਸਿੰਘ ਦੀ ਅਗਵਾਈ ਵਾਲੀ ਕਮਿਸ਼ਨ ਨੇ ਤਿਆਰ ਕੀਤੀ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ, ਜਦੋਂ ਸਾਲ 2015 ਦੇ ਵਿੱਚ ਜਾਂਚ ਕਮਿਸ਼ਨ ਬਿਠਾਈ ਗਈ। ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਦੀ ਉਸ ਵੇਲੇ ਸਰਕਾਰ ਸੀ ਪੰਜਾਬ ਦੇ ਵਿੱਚ। ਤਾਂ ਹਰਪ੍ਰੀਤ ਸਾਹਨੀ ਸਾਡੇ ਨਾਲ ਮੌਜੂਦ ਨੇ। ਹਰਪ੍ਰੀਤ ਜੀ, ਰਿਪੋਰਟ ਦਾ ਜ਼ਿਕਰ ਹੋ ਰਿਹਾ ਕਿ ਰਿਪੋਰਟ ਜਨਤਕ ਕਿਉਂ ਨਹੀਂ ਕੀਤੀ, ਉਹ ਸਵਾਲ ਚੁੱਕਿਆ ਜਾ ਰਿਹਾ, ਉਹ ਤਾਂ ਅਸੀਂ ਸਮਝ ਰਹੇ ਹਾਂ, ਪਰ ਇਸ ਸਭ ਦੇ ਵਿਚਾਲੇ ਆਮ ਆਦਮੀ ਪਾਰਟੀ ਦਾ ਕਨੈਕਸ਼ਨ ਕਿਵੇਂ ਜੁੜਿਆ, ਉਹ ਕਿਸ ਵੱਲ ਇਸ਼ਾਰਾ ਕਰ ਰਹੇ ਸੀ ਜਸਟਿਸ ਜ਼ੋਰਾ ਸਿੰਘ, ਉਹ ਸਮਝਣਾ ਚਾਹਾਂਗੇ।
ਦੇਖੋ, ਹੁਣੇ ਹੁਣੇ ਆਪਾਂ ਇਹ ਪੂਰੀ ਡਿਸਕਸ਼ਨ ਵੀ ਚਲਾਈ ਹੈ, ਜੇ ਕਿਸੇ ਨੇ ਨਹੀਂ ਦੇਖੀ ਤਾਂ ਸੋਸ਼ਲ ਮੀਡੀਆ ਤੇ ਜਾ ਕੇ ਸਾਡੇ ਫੇਸਬੁੱਕ ਪੇਜ ਤੇ, YouTube channel ਤੇ ਜਾ ਕੇ ਦੇਖ ਸਕਦਾ। ਬਹੁਤ ਅਹਿਮ ਖੁਲਾਸੇ ਕੀਤੇ ਉਹਨਾਂ ਨੇ। ਉਹਨਾਂ ਨੇ ਇਹ ਖੁਲਾਸਾ ਕੀਤਾ ਕਿ ਜਦੋਂ ਮੈਂ ਰਿਪੋਰਟ ਤਿਆਰ ਕੀਤੀ ਸੀ, ਜਿਸ ਵੇਲੇ ਦੀ ਉਹ ਸਰਕਾਰ ਸੀ, ਚਲੋ ਉਸ ਸਰਕਾਰ ਤੇ ਤਾਂ ਇਲਜ਼ਾਮ ਸੀ, ਉਹਨਾਂ ਨੇ ਉਹ ਪੇਸ਼ ਨਹੀਂ ਕੀਤੀ। ਦੁਬਾਰਾ ਕਾਂਗਰਸ ਦੀ ਸਰਕਾਰ ਆਈ, ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਨਹੀਂ ਹੋਇਆ। ਚੰਨੀ ਸਾਹਿਬ ਆਏ, ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਣੀ ਸੀ, ਜਦੋਂ ਉਹਨਾਂ ਨੇ ਚੋਣ ਪ੍ਰਚਾਰ ਦੇ ਵਿੱਚ ਇਹ ਗੱਲ ਕਹੀ ਕਿ ਜਿਹੜੀ ਇਹ ਕਮਿਸ਼ਨ ਦੀ ਰਿਪੋਰਟ ਹੈ ਇਹਨੂੰ ਜਨਤਕ ਕੀਤਾ ਜਾਏਗਾ, ਬੇਅਦਬੀ ਦੇ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅੰਦਰ ਕੀਤਾ ਜਾਏਗਾ, ਮੇਰੇ ਨਾਲ ਸੰਪਰਕ ਕੀਤਾ ਗਿਆ, ਮੈਨੂੰ ਇਹ ਭਰੋਸਾ ਦਿਵਾਇਆ ਗਿਆ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ, ਅਸੀਂ ਤੁਹਾਡੀ ਰਿਪੋਰਟ ਹੈ ਜਿਹੜੀ ਉਹ ਜਨਤਕ ਕਰਾਂਗੇ। ਕਹਿੰਦੇ ਮੈਂ ਜਦੋਂ ਪਾਰਟੀ ਜੁਆਇਨ ਕਰ ਲਈ, ਰਿਪੋਰਟ ਬਾਰੇ ਜਦੋਂ ਮੈਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਅਜਿਹੇ ਮਾਮਲੇ ਹੁੰਦੇ ਹੀ ਰਹਿੰਦੇ ਨੇ। ਮਤਲਬ ਉਹਨਾਂ ਨੇ ਬਹੁਤ ਲਾਈਟਲੀ ਜਿਹਾ ਲਿਆ। ਆਪਣੇ ਆਪ ਦੇ ਵਿੱਚ ਇੱਕ ਕਿੰਨਾ ਵੱਡਾ ਸਵਾਲ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਇਹ ਕਿਹਾ ਜਾਣਾ ਕਿ ਇਹ ਜਿਹੇ ਮਾਮਲੇ ਤਾਂ ਹੁੰਦੇ ਹੀ ਰਹਿੰਦੇ ਨੇ।
ਹੁੰਦੇ ਰਹਿੰਦੇ ਨੇ।
ਮਤਲਬ ਇਹ ਹੈਰਾਨ ਕਰਨ ਵਾਲੀ ਗੱਲ ਸੀ। ਮੈਂ ਦੁਬਾਰਾ ਫਿਰ ਪੁੱਛਿਆ ਵੀ ਇਹ ਗੱਲ ਕਹੀ? ਕਹਿੰਦੇ ਹਾਂ ਬਿਲਕੁਲ ਕਹੀ ਮੈਨੂੰ ਉਹਨਾਂ ਨੇ ਫੋਨ ਤੇ ਕਿ ਛੱਡੋ ਜੀ, ਅਜਿਹੇ ਮਾਮਲੇ ਤਾਂ ਹੁੰਦੇ ਹੀ ਰਹਿੰਦੇ ਨੇ। ਕਹਿੰਦੇ ਮੈਂ ਬੜਾ ਹੈਰਾਨ ਹੋਇਆ। ਕਹਿੰਦੇ ਫਿਰ ਜਦੋਂ ਇਸ ਰਿਪੋਰਟ ਨੂੰ ਘੋਖ ਕਰਕੇ ਪੜ੍ਹਿਆ ਗਿਆ, ਦੇਖਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਨਹੀਂ ਇਹ ਰਿਪੋਰਟ ਜਨਤਕ ਕਰ ਰਹੀ, ਕਿਉਂਕਿ ਉਸ ਵੇਲੇ ਤਾਂ ਆਪਣੀ ਸਰਕਾਰ ਹੀ ਨਹੀਂ ਸੀ। ਤਾਂ ਉਹਨਾਂ ਦਾ ਦਾਅਵਾ ਹੈ, ਜਸਟਿਸ ਸਾਹਿਬ ਦਾ ਦਾਅਵਾ ਹੈ ਕਿ ਕਿਤੇ ਨਾ ਕਿਤੇ ਤਾਰ ਨੇ ਜਿਹੜੇ ਉਹ ਦਿੱਲੀ ਵੱਲ ਨੂੰ ਜਾਂਦੇ ਨੇ, ਕਿਤੇ ਨਾ ਕਿਤੇ ਤਾਰ ਉਹਨਾਂ ਦੀ ਆਪਣੀ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜ ਰਹੇ ਨੇ, ਇਸੇ ਕਰਕੇ ਉਹ ਰਿਪੋਰਟ ਹੈ ਜਿਹੜੀ ਉਹ ਜਨਤਕ ਨਹੀਂ ਕੀਤੀ ਗਈ। ਇਹ ਬਹੁਤ ਅਹਿਮ ਤੇ ਵੱਡਾ ਖੁਲਾਸਾ ਉਹਨਾਂ ਨੇ ਕਿਹਾ। ਸਗੋਂ ਮੈਂ ਉਹਨਾਂ ਨੂੰ ਕਿਹਾ ਵੀ ਕਿ ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲਗਾ ਰਹੇ ਹੋ। ਉਹ ਕਹਿੰਦੇ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਨੂੰ ਤਿਆਰ ਹਾਂ, ਮੈਨੂੰ ਲੈ ਜਾਣ ਤੇ ਮੇਰੇ ਤੋਂ ਸਵਾਲ ਕਰਨ, ਮੈਂ ਖੁੱਲਾ ਚੈਲੰਜ ਕਰਦਾ।
ਉਹ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦਾ ਕਿ ਆਓ, ਮੇਰੇ ਸਵਾਲਾਂ ਦਾ ਜਵਾਬ ਦਿਓ, ਜੇਕਰ ਮੈਂ ਗਲਤ ਹਾਂ ਤਾਂ ਮੇਰੇ ਖਿਲਾਫ ਕਾਰਵਾਈ ਕਰੋ, ਮੇਰੇ ਖਿਲਾਫ ਕਾਨੂੰਨੀ ਕਾਰਵਾਈ ਕਰੋ। ਔਰ ਉਹਨਾਂ ਨੇ ਬੜਾ ਹੀ ਕਲੀਅਰ ਇਹ ਕਿਹਾ ਕਿ ਇਸ ਰਿਪੋਰਟ ਦੇ ਵਿੱਚ ਬਹੁਤ ਸਾਰੇ ਆਈਏਐਸ ਅਫਸਰ ਵੀ ਜਾਂਚ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਨੇ ਇਹ ਇਸ਼ਾਰਾ ਕੀਤਾ ਕਿ ਦੇਖੋ, ਇਸ ਦੇ ਤਾਰ ਦਿੱਲੀ ਤੱਕ ਜੁੜ ਰਹੇ ਨੇ, ਇਹ ਕੋਈ ਛੋਟਾ ਮਾਮਲਾ ਨਹੀਂ ਹੈ, ਇਹ ਸਾਜ਼ਿਸ਼ ਤਹਿਤ ਕੀਤਾ ਗਿਆ। ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਹਰਿਆਣਾ ਦਾ ਇੱਕ ਸਿੱਖ ਪ੍ਰਚਾਰਕ ਹੈ, ਉਸ ਸਿੱਖ ਪ੍ਰਚਾਰਕ ਨੂੰ ਪੰਜਾਬ ਲਿਆਂਦਾ ਗਿਆ, ਪੰਜਾਬ ਦੇ ਵਿੱਚ ਉਹਨੂੰ ਸਿਕਿਉਰਿਟੀ ਦਿੱਤੀ ਗਈ। ਜਦੋਂ ਮੈਂ ਕਿਹਾ ਕਿ ਇਹਨੂੰ ਇਨਵੋਲਵ ਕਰੋ ਇਸ ਪੂਰੇ ਮਸਲੇ ਦੇ ਵਿੱਚ, ਇਸ ਤੋਂ ਇੰਟਰੋਗੇਸ਼ਨ ਕੀਤੀ ਜਾਵੇ, ਤਾਂ ਉਸ ਦਾ ਨਾਮ ਪੂਰਾ ਕੱਢ ਦਿੱਤਾ ਗਿਆ, ਉਹਨੂੰ ਇੰਟਰੋਗੇਸ਼ਨ ਲਈ ਬੁਲਾਇਆ ਹੀ ਨਹੀਂ ਗਿਆ, ਸਿੱਧਾ ਸਿੱਧਾ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਇਲੈਕਸ਼ਨ ਤੋਂ ਠੀਕ ਪਹਿਲਾਂ ਇੰਨਾ ਵੱਡਾ ਖੁਲਾਸਾ, ਜਿਸ ਮੁੱਦੇ ਦੇ ਉੱਤੇ ਸਰਕਾਰਾਂ ਗਿਰੀਆਂ, ਸਰਕਾਰਾਂ ਬਣੀਆਂ, ਜਿਸ ਮੁੱਦੇ ਉੱਤੇ ਇੱਕ ਪਾਰਟੀ ਬਿਲਕੁਲ ਖਤਮ ਹੋਣ ਦੇ ਕਿਨਾਰੇ ਪਹੁੰਚ ਗਈ, ਤੇ ਅੱਜ ਉਸ ਦੇ ਮਸਲੇ ਦੇ ਵਿੱਚ ਇਹ ਖੁਲਾਸਾ ਹੋ ਰਿਹਾ ਕਿ ਨਹੀਂ, ਇਹਦੇ ਵਿੱਚ ਤਾਂ ਹੋਰ ਬਹੁਤ ਸਾਰੇ ਇਨਵੋਲਵ ਸੀਗੇ, ਇਹਦੇ ਵਿੱਚ ਤਾਂ ਉਹ ਪਾਰਟੀਆਂ ਵੀ ਇਨਵੋਲਵ ਸੀਗੀਆਂ ਜਿਹੜੀਆਂ ਉਸ ਵਕਤ ਸੱਤਾ ਦੇ ਵਿੱਚ ਨਹੀਂ ਸੀ। ਇਸ ਕਰਕੇ ਇਹ ਇੱਕ ਵੱਡਾ ਜਾਂਚ ਦਾ ਵਿਸ਼ਾ ਜ਼ਰੂਰ ਹੈ। ਹਾਲੇ ਤੱਕ ਵੀ ਮੁਕੰਮਲ ਤੌਰ ਤੇ ਇਹਦੀ ਜਾਂਚ ਨਹੀਂ ਹੋ ਸਕੀ। ਇੰਨੇ ਸਾਲ ਬਾਵਜੂਦ ਵੀ ਸਿੱਖ ਸੰਗਤ ਹੈ ਜਿਹੜੀ ਉਹ ਉਡੀਕ ਰਹੀ ਹੈ ਕਿ ਕਦੋਂ ਇਨਸਾਫ ਹੋਏਗਾ।
ਦਹਾਕਾ ਹੋ ਗਿਆ ਇੱਕ ਜੀ,
ਜਿਨ੍ਹਾਂ ਪਾਰਟੀਆਂ ਨੇ ਇਹ ਦਾਅਵਾ ਕਰਕੇ ਸੱਤਾ ਹਾਸਲ ਕੀਤੀ ਸੀ ਕਿ ਇਨਸਾਫ ਅਸੀਂ ਦਵਾਵਾਂਗੇ, ਅੱਜ ਉਹਨਾਂ ਦੇ ਵੀ ਹੱਥ ਖਾਲੀ ਨੇ। ਔਰ ਸਭ ਤੋਂ ਵੱਡੀ ਚਿੰਤਾ ਤੇ ਫਿਕਰ ਵਾਲੀ ਗੱਲ ਇਹ ਹੈ ਕਿ ਇਹ ਮੁੱਦਾ ਹੁਣ ਇਲੈਕਸ਼ਨ ਦੇ ਵਿੱਚ ਐਗਜ਼ਿਸਟ ਹੀ ਨਹੀਂ ਕਰ ਰਿਹਾ, ਕੋਈ ਬੋਲ ਹੀ ਨਹੀਂ ਰਿਹਾ, ਨਾ ਪੋਲੀਟੀਕਲ ਪਾਰਟੀਆਂ, ਨਾ ਕੋਈ ਪੰਥ ਹਿਤੈਸ਼ੀ, ਨਾ ਪੰਥਕ ਜਿਹੜੇ ਆਗੂ ਨੇ, ਜਿਹੜੇ ਮੋਰਚੇ ਲਾਉਂਦੇ ਸੀ, ਜਿਹੜੇ ਧਰਨੇ ਰੋਸ ਮੁਜ਼ਾਹਰੇ ਕਰਦੇ ਸੀ, ਅੱਜ ਸਾਰੇ ਚੁੱਪ ਨੇ, ਬਿਲਕੁਲ ਚੁੱਪ ਹੈ।
ਨਜ਼ਰ ਨਹੀਂ ਆ ਰਹੇ। ਬਿਲਕੁਲ ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਸ ਮੁੱਦੇ ਤੇ ਦੋ ਸਰਕਾਰਾਂ ਪਲਟ ਗਈਆਂ, ਮੌਜੂਦਾ ਜੋ ਇਸ ਵਕਤ ਸੂਬੇ ਦੇ ਵਿੱਚ ਸਰਕਾਰ ਹੈ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਅਸੀਂ ਰਿਪੋਰਟ ਜਨਤਕ ਕਰਾਂਗੇ, ਅਸੀਂ ਜੋ ਵੀ ਸੱਚ ਹੈ ਉਹ ਬਾਹਰ ਲੈ ਕੇ ਆਵਾਂਗੇ, ਪਰ ਹੁਣ ਉਸੇ ਪਾਰਟੀ ਤੇ ਇਹ ਬੇਹੱਦ ਗੰਭੀਰ ਇਲਜ਼ਾਮ ਲੱਗ ਰਹੇ ਨੇ। ਪਰ ਸਾਨੀ ਜੀ, ਇੱਥੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਉਸੇ ਪਾਰਟੀ ਦੇ ਵਿੱਚ ਜਸਟਿਸ ਜ਼ੋਰਾ ਸਿੰਘ ਵੀ ਜੋ ਨੇ ਉਹ ਸ਼ਾਮਿਲ ਹੋਏ, 2019 ਦੇ ਵਿੱਚ ਉਹਨਾਂ ਨੇ ਚੋਣਾਂ ਲੜੀਆਂ। ਇੱਕ ਗੱਲ ਕਹੀ ਜਾ ਰਹੀ ਸੀ ਕਿ ਸ਼ਾਇਦ ਫਰੀਦਕੋਟ ਤੋਂ ਲੋਕ ਸਭਾ ਚੋਣਾਂ ਦੇ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਪਰ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਦੇ ਖਾਸਮ ਖਾਸ ਤੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ ਕਰਮਜੀਤ ਅਨਮੋਲ ਨੂੰ ਉਤਾਰ ਦਿੱਤਾ।
ਅਨਮੋਲ,
ਬਾਅਦ ਚ ਜਸਟਿਸ ਸਾਹਿਬ ਨੇ ਕਿਹਾ ਕਿ ਮੈਂ ਆਜ਼ਾਦ ਚੋਣ ਲੜਾਂਗਾ, ਪਰ ਸ਼ਾਇਦ ਉਹਨਾਂ ਨੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤੇ।
ਮੈਂ ਇਹ ਸਵਾਲ ਪੁੱਛਿਆ ਸੀ, ਮੈਂ ਪੁੱਛਿਆ ਸੀਗਾ ਵੀ ਇਹ ਵੀ ਹੋ ਸਕਦਾ ਕਿ ਤੁਹਾਨੂੰ ਟਿਕਟ ਨਹੀਂ ਦਿੱਤੀ ਤੇ ਤੁਸੀਂ ਹੁਣ ਬੋਲਣ ਲੱਗ ਗਏ।
ਜੀ ਜੀ, ਗੁੱਸਾ ਗਿਲਾ ਤਾਂ ਨਹੀਂ ਕੋਈ? ਜੀ
ਕਹਿੰਦੇ ਕਿ ਦੇਖੋ, 2019 ਦੇ ਵਿੱਚ ਵੀ ਮੇਰੇ ਨਾਲ ਪਾਰਟੀ ਨੇ ਧਰੋਹ ਕੀਤਾ, ਪਾਰਟੀ ਨੇ ਮੇਰੇ ਨਾਲ ਧੋਖਾ ਕੀਤਾ, ਮੈਨੂੰ ਇਲੈਕਸ਼ਨ ਦੇ ਵਿੱਚ ਖੜਾ ਕੀਤਾ, ਮੈਂ ਨਹੀਂ ਖੜਾ ਹੋਣਾ ਚਾਹੁੰਦਾ ਸੀ, ਮੈਨੂੰ ਜ਼ਬਰਦਸਤੀ ਖੜਾ ਕੀਤਾ ਗਿਆ। ਮੇਰੀ ਕੈਂਪੇਨ ਦੇ ਵਿੱਚ ਕੋਈ ਇੱਕ ਲੀਡਰ ਵੀ ਨਹੀਂ ਆਇਆ, ਨਾ ਦਿੱਲੀ ਤੋਂ ਨਾ ਪੰਜਾਬ ਤੋਂ। ਬਹੁਤ ਸਾਰੇ ਲੀਡਰਾਂ ਨੇ ਹਾਮੀ ਭਰੀ ਅਸੀਂ ਆਵਾਂਗੇ, ਪਰ ਕੋਈ ਨਹੀਂ ਆਇਆ। ਮੈਂ ਜੇ ਨਾਰਾਜ਼ ਹੁੰਦਾ ਤਾਂ ਮੈਂ ਉਦੋਂ ਵੀ ਬੋਲ ਸਕਦਾ ਸੀ, ਮੈਂ ਨਹੀਂ ਬੋਲਿਆ। ਮੈਂ ਉਡੀਕ ਕੀਤੀ ਕਿ ਚਲੋ ਥੋੜਾ ਟਾਈਮ ਦਈਏ, ਜਦੋਂ ਸਰਕਾਰ ਬਣ ਜਾਏਗੀ ਉਸ ਤੋਂ ਬਾਅਦ ਇਹ ਕਰ ਲੈਣਗੇ। ਪਰ ਉਸ ਤੋਂ ਬਾਅਦ ਵੀ 22 ਦੇ ਵਿੱਚ ਸਰਕਾਰ ਬਣੀ ਹੈ, 2-2.5 ਸਾਲ ਹੋ ਚੱਲੇ ਨੇ, ਮੈਂ ਹੁਣ ਮਜਬੂਰੀ ਦੇ ਵਿੱਚ ਜਾ ਕੇ ਬੋਲਣ ਲੱਗਾ।
ਜੀ
ਨਾਲ ਹੀ ਇਹ ਵੀ ਸਵਾਲ ਉਹਨਾਂ ਨੇ ਕੀਤਾ ਕਿ ਉਸ ਵੇਲੇ ਮੇਰੇ ਤੋਂ ਇਲੈਕਸ਼ਨ ਦੇ ਲਈ 1 ਕਰੋੜ ਰੁਪਇਆ ਮੰਗਿਆ ਗਿਆ, ਮੈਂ ਸਿੱਧਾ ਸਿੱਧਾ ਮਨਾ ਕਰਤਾ, ਮੈਂ ਇਲੈਕਸ਼ਨ ਦੇ ਲਈ 1 ਕਰੋੜ ਰੁਪਈਆ ਨਹੀਂ ਦੇ ਸਕਦਾ।
ਨਹੀਂ ਦੇਣਾ।
ਹੋ ਸਕਦਾ ਕਹਿੰਦੇ ਕਿ ਇਹੀ ਨਾਰਾਜ਼ਗੀ ਹੋਵੇ ਜਿਸ ਕਰਕੇ ਕੋਈ ਵੀ ਮੇਰੀ ਚੋਣ ਕੈਂਪੇਨ ਦੇ ਵਿੱਚ ਲੀਡਰ ਆਇਆ ਹੀ ਨਹੀਂ। ਇਹ ਬਹੁਤ ਸਾਰੇ ਅਹਿਮ ਖੁਲਾਸੇ ਜਿਹੜੇ ਉਹ ਇਹਨਾਂ ਨੇ ਕੀਤੇ ਹੈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਉਹਨਾਂ ਨੁਮਾਇੰਦਿਆਂ ਤੋਂ ਜਿਨ੍ਹਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਹ ਰਿਪੋਰਟ ਵੀ ਜਨਤਕ ਕਰਾਂਗੇ, ਅਸੀਂ ਇਨਸਾਫ ਵੀ ਦਿਵਾਵਾਂਗੇ। ਅੱਜ ਇਹ ਸਹੀ ਟਾਈਮ ਹੈ ਇਹਨਾਂ ਤੋਂ ਸਵਾਲ ਪੁੱਛੇ ਜਾਣ।
ਬਿਲਕੁਲ, ਵੋਟਾਂ ਨੂੰ ਹੁਣ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਜੋ ਮਸਲਾ ਇਸ ਵਾਰ ਚੋਣਾਂ ਦੇ ਵਿੱਚੋਂ ਗਾਇਬ ਹੁੰਦਾ ਹੋਇਆ ਨਜ਼ਰ ਆਇਆ, ਹੁਣ ਤੁਹਾਨੂੰ ਵੀ ਜਦੋਂ ਤੁਹਾਡੇ ਕੋਲ ਇਹ ਨੁਮਾਇੰਦੇ ਪਹੁੰਚਣ, ਸਵਾਲ ਜ਼ਰੂਰ ਕਰਨਾ ਚਾਹੀਦਾ ਹੈ ਕਿ ਜਿਸ ਮਸਲੇ ਤੇ ਦੋ ਸਰਕਾਰਾਂ ਬਣੀਆਂ, ਦੋ ਸਰਕਾਰਾਂ ਬਦਲ ਗਈਆਂ, ਆਖਿਰ ਉਸ ਮਸਲੇ ਦਾ ਕੀ ਬਣਿਆ? ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਸੱਚ ਸਾਹਮਣੇ ਲਿਆਵਾਂਗੇ, ਜਾਂਚ ਰਿਪੋਰਟ ਜੋ ਹੈ ਉਹ ਜਨਤਕ ਕਰਾਂਗੇ, ਉਹ ਜਾਂਚ ਰਿਪੋਰਟ ਕਿੱਥੇ ਹੈ? ਇਨਸਾਫ ਕਿੱਥੇ ਹੈ? ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ, ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।